ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਟਾਈਮ ਹੋ ਚੱਲਿਆ ਸਾਢੇ ਛੇ ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਹਾਂ, ਠੀਕ ਆ। ਤੇ ਹੁਣ ਸਾਡਾ ਅੱਜ ਰਾਤ ਦਾ ਡਿਨਰ ਹੈਗਾ ਕਰੂਜ਼ ਦੇ ਵਿੱਚ, ਤੇ ਅੱਜ ਦਾ ਵਲੋਗ ਰਹੇਗਾ ਸਾਡਾ ਕਰੂਜ਼ ਦੇ ਵਿੱਚ ਕੀ ਕੀ ਹੁੰਦਾ ਹੈ, ਕਿਸ ਤਰ੍ਹਾਂ ਉੱਥੇ ਡਿਨਰ ਕਰਾਉਂਦੇ ਆ ਤੇ ਕੀ ਕੀ ਐਕਟੀਵਿਟੀਆਂ ਉੱਥੇ ਦੱਸਦੇ ਆ। ਰੈਡੀ ਆਪਾਂ ਹੋ ਚੁੱਕੇ ਆ ਪੂਰੀ ਤਰ੍ਹਾਂ ਤੇ ਰੂਮ ਵੀ ਆਪਣਾ ਕਲੀਨ ਆ। ਹੁਣ ਉੱਥੋਂ ਨਿਕਲਣ ਦੀ ਤਿਆਰੀ ਆ। ਤੀਹ ਮਿੰਟਸ ਆ ਤੇ ਪੰਜ ਮਿੰਟ ਵੇਟ ਕਰਦੇ ਆ ਉਹ ਥੱਲੇ ਟੈਕਸੀ ਵਾਲੇ ਆਉਂਦੇ, ਕਿਉਂਕਿ ਇੱਥੇ ਪਾਰਕਿੰਗ ਦੀ ਪ੍ਰੋਬਲਮ ਆ। ਤੇ ਚਲੋ ਮਿਲਦੇ ਆ ਕਰੂਜ਼ ਦੇ ਵਿੱਚ। ਸੋ ਮੈਸੇਜ ਆ ਚੁੱਕਾ ਹੈ ਟੈਕਸੀ ਡਰਾਈਵਰ ਦਾ ਤੇ ਆਪਾਂ ਨੂੰ ਹੁਣ ਗੇਟ ਤੇ ਜਾਣਾ ਪਏਗਾ। ਚਾਰ ਦੋ ਚਾਰ ਛੇ ਗੱਡੀ ਦਾ ਨੰਬਰ ਆ ਤੇ ਪਿਕਅਪ ਕਰਨ ਵਾਸਤੇ ਗੱਡੀ ਆ ਹੀ ਰਹੀ ਹੈ ਬਸ। ਤੇ ਹੁਣ ਆਪਾਂ ਇੱਥੋਂ ਬੈਠ ਕੇ ਤੇ ਹਾਂਜੀ, ਟੈਕਸੀ ਆਪਣੀ ਆ ਚੁੱਕੀ ਆ ਹੋਟਲ ਦੇ ਬਾਹਰ ਤੇ ਹੁਣ ਮੈਂ ਬੈਠ ਗਿਆ ਸੀ ਟੈਕਸੀ ਦੇ ਵਿੱਚ। ਤੇ ਇਹ Dubai ਸਿਟੀ ਦਾ ਰਾਤ ਦਾ ਨਜ਼ਾਰਾ ਆ, ਕਿਉਂਕਿ ਡਿਨਰ ਉੱਥੇ ਹੁੰਦਾ ਆ ਰਾਤ ਦਾ ਕਰੂਜ਼ Marina ਦੇ ਵਿੱਚ, ਤੇ ਇਸ ਕਰਕੇ ਇਹ ਈਵਨਿੰਗ ਦੇ ਟਾਈਮ ਹੀ ਲੈਣ ਆਉਂਦੇ ਆ। ਤਕਰੀਬਨ ਰਾਤ ਦੇ ਨੌ ਕੁ ਵਜੇ ਤੋਂ ਇਹ ਸਾਰਾ ਸਿਸਟਮ ਜਿਹੜਾ ਆ ਉੱਥੇ ਜੋ ਵੀ ਤੁਹਾਡਾ ਇੰਜੋਇਮੈਂਟ ਵਾਸਤੇ ਉਹਨਾਂ ਨੇ ਪ੍ਰਬੰਧ ਕੀਤਾ ਹੁੰਦਾ ਵਾ, ਤੇ ਰਾਤ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੇ ਸਾਰਾ ਇਹ ਸਿਸਟਮ ਚੱਲਦਾ ਆ। ਸੋ ਮੈਂ ਵੀ ਪੂਰੇ ਨੌ ਵਜੇ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚ ਗਿਆ ਸੀਗਾ। ਜੀ, Dubai ਦੀ ਸਭ ਤੋਂ ਮਹਿੰਗੀ ਜਗ੍ਹਾ ਆ Marina ਤੇ ਇੱਥੇ ਕਰੂਜ਼ ਆ। ਕਰੂਜ਼ ਦੇ ਵਿੱਚ ਦੋ ਢਾਈ ਘੰਟੇ ਤੱਕ ਸਮੁੰਦਰ ਦੇ ਵਿੱਚ ਜਹਾਜ਼ ਨੂੰ ਘੁਮਾਉਂਦੇ ਆ। ਬੈਲੀ ਡਾਂਸ ਵਗੈਰਾ ਸਾਰਾ ਕੁਝ ਐਕਟੀਵਿਟੀਆਂ ਇੱਥੇ ਹੈਗੀਆਂ, ਡਿਨਰ ਦਾ ਪ੍ਰਬੰਧ ਆ। ਚਾਰ ਜਣਿਆਂ ਦਾ ਗਰੁੱਪ ਹੈ ਸਾਡਾ ਤੇ ਟਿਕਟ ਆਪਾਂ ਨੂੰ ਮਿਲ ਚੁੱਕੀ ਹੈ ਐਂਟਰੀ ਦੀ ਤੇ ਕਰੂਜ਼ ਐਂਟਰ ਕਰਾਂਗੇ ਹੁਣ ਆਪਾਂ। ਇੱਥੇ ਦੇਖਦੇ ਹਾਂ ਹਾਂਗਕਾਂਗ ਦੇ ਵਿੱਚ ਵੀ ਜਿਹੜਾ ਉਹ ਆ ਕੀ ਬੋਲਦੇ ਆ ਉਹਨੂੰ, ਕਰੂਜ਼
ਇੱਕ ਹੁੰਦਾ ਆ।
ਉੱਥੇ ਆਪਾਂ ਕੀਤਾ ਸੀਗਾ, ਬਟ ਉੱਥੇ ਡਿਨਰ ਵਗੈਰਾ ਇਦਾਂ ਦਾ ਕੁਝ ਨਹੀਂ ਆ। ਇੱਥੇ ਸਪੈਸ਼ਲੀ ਸਮੁੰਦਰ ਦੇ ਵਿੱਚ ਜਾ ਕੇ ਡਿਨਰ ਕਰਾਉਂਦੇ ਆ ਕਰੂਜ਼ ਦੇ ਉੱਤੇ। ਉੱਪਰ ਹੀ ਬਹਿਣਾ ਆਪਾਂ ਤੇ ਭਾਈ। ਵਾਹ, ਲਓ ਜੀ, ਕਰੂਜ਼ ਦਾ ਨਜ਼ਾਰਾ ਦੇਖੋ ਤੁਸੀਂ।
Very nice. Booking ਕਰਦੇ ਆ ਤੇ ਸਾਨੂੰ ਜਿਹੜੀ ਬੁਕਿੰਗ ਕੀਤੀ ਆ ਉਹਦੇ 'ਚ ਪਾਉਂਦੇ ਆ, ਥੋੜ੍ਹਾ ਐਕਸਟਰਾ ਪੇ ਕਰਦੇ ਆ ਤੇ ਸਾਨੂੰ ਇੱਕ ਵੱਖਰਾ ਜਿਹੜਾ ਉਹ ਮਿਲ ਜਾਂਦਾ। ਮੈਂ ਤੇ ਹੁਣ ਵੀਰ ਦੋਵੇਂ ਜਣੇ ਬੈਠੇ ਆ ਤੇ ਦੇਖਦੇ ਆ ਕੀ ਕੀ ਐਕਟੀਵਿਟੀਆਂ ਤੇ ਕੀ ਕੀ ਮਿਲਦਾ ਹੈ ਇੱਥੇ ਖਾਣ ਪੀਣ ਨੂੰ। ਵਿਊ ਕਾਫੀ ਵਧੀਆ ਤੁਸੀਂ ਵੇਖ ਸਕਦੇ ਚਾਰੇ ਪਾਸੇ।
ਸੋ ਇੱਥੇ ਖੜ੍ਹ ਕੇ ਜਦੋਂ ਮੈਂ ਦੇਖਿਆ ਚਾਰੇ ਪਾਸੇ ਤਾਂ ਸਾਹਮਣੇ ਮਸਜਿਦ ਸੀਗੀ ਤੇ ਉੱਥੋਂ ਅਜ਼ਾਨ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੀ ਪਿਆਰੀ ਲੱਗਦੀ ਹੈ, ਇੱਕਦਮ ਸ਼ਾਂਤੀ ਉਸ ਟਾਈਮ ਹੋ ਜਾਂਦੀ ਹੈ ਇੱਥੇ। ਸੋ ਦੋਸਤੋ, ਆਓ ਸ਼ੁਰੂ ਕਰਦੇ ਹਾਂ Underwatar Marina cruise ਦਾ ਡਿਨਰ ਦਾ ਰਾਤ ਦਾ ਨਜ਼ਾਰਾ। ਸੋ ਇੱਥੋਂ ਸ਼ੁਰੂ ਹੁੰਦਾ ਜਦੋਂ Ship ਤੱਕ ਕਾਫੀ ਦੂਰ ਤੱਕ ਇਹ ਅੰਦਰ ਤੱਕ ਲੈ ਕੇ ਜਾਂਦੇ ਨੇ ਸਮੁੰਦਰ ਦੇ ਵਿੱਚ। ਚਾਰੇ ਪਾਸੇ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿੰਨੇ ਵੀ ਟੂਰਿਸਟ ਆਏ ਸੀ ਸਾਰੇ ਮੋਸਟਲੀ ਸਾਡੇ ਨਾਲ ਇੰਡੀਅਨ ਸੀ, ਪੰਜਾਬੀ ਸੀ, ਪਾਕਿਸਤਾਨੀ ਸੀ ਤੇ ਸਾਰੇ ਇੱਕ ਦੂਜੇ ਦੀਆਂ ਸਨੈਪਸ ਵਗੈਰਾ ਕਲਿੱਕ ਕਰਦੇ ਨੇ, ਕਿਉਂਕਿ ਨਜ਼ਾਰਾ ਜਿਹੜਾ ਕਰੂਜ਼ ਦੇ ਵਿੱਚ ਸਾਰੀ Dubai ਸਿਟੀ ਦਾ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਚਾਰੇ ਪਾਸੇ ਬਿਲਡਿੰਗਾਂ ਤੇ ਸ਼ਾਂਤ ਠੰਡੀਆਂ ਹਵਾਵਾਂ, ਪਾਣੀ ਦੀ ਥੋੜ੍ਹੀ ਥੋੜ੍ਹੀ ਆਵਾਜ਼ ਤੇ ਇਹਨਾਂ ਦੇ ਕਲਚਰ ਨਾਲ ਰਿਲੇਟਡ ਜੋ ਵੀ ਇੱਥੋਂ ਦਾ ਮਿਊਜ਼ਿਕ ਸਿਸਟਮ ਜਿਹੜਾ ਚਲਾਉਂਦੇ ਨੇ, ਆਪਣੇ ਜੋ ਵੀ ਇੱਥੋਂ ਦਾ ਕਲਚਰ ਹੈ ਉਹਨਾਂ ਦਾ ਮਿਊਜ਼ਿਕ ਦੇ ਨਾਲ ਹੀ ਆਪਾਂ ਸਾਰੇ ਜਣੇ ਇੱਥੇ ਰਲ ਕੇ ਇੰਜੋਏ ਜਿਹੜਾ ਕਰ ਸਕਦੇ ਹਾਂ। ਸੋ ਇਹ ਕਾਫੀ ਦੂਰੀ ਤੱਕ ਲੈ ਕੇ ਜਾਂਦੇ ਨੇ ਅੰਦਰ ਤੱਕ ਔਰ ਸਪੀਡ ਵੀ ਇਹਦੀ ਕਾਫੀ ਜ਼ਿਆਦਾ ਹੁੰਦੀ ਹੈ। ਸੋ ਜਿਹਦੇ ਨਾਲ ਬਹੁਤ ਵਧੀਆ ਇੱਕ ਵੱਖਰਾ ਐਕਸਪੀਰੀਅੰਸ ਜਿਹੜਾ ਸਾਨੂੰ Marina ਕਰੂਜ਼ ਦਾ ਜਿਹੜਾ ਉਹ ਸਾਨੂੰ ਇੱਥੇ ਦੇਖਣ ਨੂੰ ਮਿਲਦਾ। ਸੋ
ਬਈ ਚੈੱਕ ਕਰਦੇ ਹਾਂ, ਹੁਣ ਬਫੇ ਸਿਸਟਮ ਲੱਗ ਚੁੱਕਾ ਹੈ ਤੇ ਕੀ ਕੀ ਸਾਨੂੰ, ਓ ਸੌਰੀ।
ਸੋ ਦੇਖਦੇ ਹਾਂ ਜੀ ਖਾਣੇ ਦੇ ਵਿੱਚ ਕੀ ਕੀ ਸਾਨੂੰ ਮਿਲਦਾ। ਬਟ ਇੱਧਰ ਦੀ ਸਾਈਡ ਨੋਨ ਵੈਜ ਸੀਗਾ ਔਰ ਇੱਧਰ ਦੂਜੀ ਸਾਈਡ ਜਿਹੜਾ ਉਹ ਵੈਜ ਸੀਗਾ ਸਾਹਮਣੇ। ਬਟ ਖਾਣਾ ਜਿਹੜਾ ਇੰਨਾ ਕੋਈ ਖਾਸ ਜ਼ਿਆਦਾ ਇੱਥੋਂ ਦਾ ਮੈਨੂੰ ਪਸੰਦ ਨਹੀਂ ਆਇਆ ਕਰੂਜ਼ ਦੇ ਵਿੱਚ ਖਾਸ ਕਰਕੇ। ਤੇ ਸਾਰੇ ਲੋਕ ਬੈਠੇ ਆਪੋ ਆਪਣੇ ਫੈਮਲੀਜ਼ ਦੇ ਨਾਲ ਇੰਜੋਏ ਕਰ ਰਹੇ ਨੇ ਇੱਥੇ ਬੈਠ ਕੇ। ਬੜਾ ਵਧੀਆ ਇੱਥੋਂ ਦਾ ਮਿਊਜ਼ਿਕ ਸਿਸਟਮ ਇੱਥੋਂ ਦਾ ਚਲਾਉਂਦੇ ਆ ਤੇ ਆਲੇ ਦੁਆਲੇ ਜਿਹੜੀਆਂ ਠੰਡੀਆਂ ਹਵਾਵਾਂ ਪਾਣੀ ਦੇ ਵਿੱਚੋਂ ਲਹਿਰਾਂ ਉੱਠਦੀਆਂ ਸਾਨੂੰ ਦਿਖਦੀਆਂ ਤੇ ਬਹੁਤ ਵਧੀਆ।
ਖਾਣਾ ਪੀਣਾ ਹੋ ਚੁੱਕਿਆ ਆਪਣਾ, ਹੁਣ ਪਰਫਾਰਮੈਂਸ ਸ਼ੁਰੂ ਹੋਣ ਲੱਗੀ। ਪਹਿਲਾਂ ਟੈਲੀ ਬੈਲੀ ਡਾਂਸ, ਟੈਲੀ ਡਾਂਸ ਨਹੀਂ ਬੈਲੀ ਡਾਂਸ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕੀ ਆ। ਵਧੀਆ ਇੰਜੋਏ, ਵੈਦਰ ਕਾਫੀ ਵਧੀਆ। ਸੋ ਗਿਆਰਾਂ ਵੱਜ ਚੁੱਕੇ ਨੇ ਰਾਤ ਦੇ ਤੇ ਹੁਣ ਫ੍ਰੀ ਆ ਆਪਾਂ ਤੇ ਹੁਣ ਰੂਮ 'ਚ ਜਾਣਾ। ਤੇ ਕਾਫੀ ਵਧੀਆ ਸੀਗਾ ਨਜ਼ਾਰਾ, ਡਾਂਸ ਵਗੈਰਾ ਕੀਤਾ ਸਾਰਿਆਂ ਨਾਲ ਰਲ ਕੇ, ਸਾਰਾ ਭਾਈਚਾਰਾ ਰਲ ਕੇ ਆਪਣਾ ਇੰਜੋਏ ਕਰ ਰਹੇ ਸੀਗੇ। ਤੇ ਰਾਤ ਕਾਫੀ ਹੋ ਚੁੱਕੀ ਆ, ਥੱਕ ਚੁੱਕੇ ਆ, ਹੁਣ ਜਾ ਕੇ ਰੂਮ 'ਚ ਕਰਦੇ ਆ ਰੈਸਟ ਤੇ ਸਵੇਰ ਦਾ ਦਿਨ ਗੁਰਦੁਆਰਾ ਸਾਹਿਬ ਆ। ਉਹ ਨੀਚੇ ਹੁਣ ਸੈਕਿੰਡ ਫਲੋਰ ਦੇ ਉੱਪਰ ਜਿਹੜਾ ਆ ਕਰੂਜ਼ ਦੇ ਵਿੱਚ ਉਹ ਸ਼ੋਅ ਸਟਾਰਟ ਆ, ਦੇਖਦੇ ਆ ਕੀ ਪੇਸ਼ ਕਰਦੇ ਆ।
ਸੋ ਇਹ ਸੀਗੀ ਬੇਸਮੈਂਟ ਕਰੂਜ਼ ਦੇ ਵਿੱਚ। ਥੱਲੇ ਮਿਊਜ਼ਿਕ ਵਗੈਰਾ ਲੱਗਾ ਹੁੰਦਾ ਆ, ਤੁਸੀਂ ਆਪਣੀ ਮਰਜ਼ੀ ਦੇ ਗਾਣੇ ਜਿਹੜੇ ਚੂਜ਼ ਕਰਕੇ ਇੱਥੇ ਡਾਂਸ ਵਗੈਰਾ ਕਰ ਸਕਦੇ ਹੋ, ਆਪਣੀ ਫੈਮਿਲੀਜ਼ ਦੇ ਨਾਲ ਆਪਣੇ ਇੰਜੋਏ ਕਰ ਸਕਦੇ ਹੋ। ਤੇ ਇਹ ਜਿਹੜਾ ਸਾਹਮਣੇ ਸਭ ਤੋਂ ਵੱਡਾ ਸੀਗਾ ਕਰੂਜ਼, ਇੱਥੋਂ ਤੱਕ ਲੈ ਕੇ ਆਉਂਦਾ। ਤੇ ਇਹ ਜਿਹੜਾ ਕਾਫੀ ਵੱਡਾ ਝੂਲਾ ਜਿਹੜਾ Dubai ਦਾ ਕਾਫੀ ਫੇਮਸ ਹੈ, ਉਹ ਜਗ੍ਹਾ ਹੈ।
ਆਡੀਅੰਸ ਦੇ ਵਿੱਚੋਂ
ਉੱਠਿਆ ਇੱਕ ਆ ਚਾਈਨਾ ਦਾ ਬੰਦਾ, ਕਹਿੰਦਾ ਕਿ ਮੈਂ ਘੁਮਾ ਕੇ ਦੱਸਦਾ ਤੈਨੂੰ। ਇਹਨੂੰ ਦੋ ਕੁ ਵਾਰੀ ਇਹਨੇ ਘੁਮਾਇਆ ਤੇ ਇਹਨੂੰ ਚੱਕਰ ਆ ਗਏ, ਇਹਨੂੰ ਮਸਾਂ ਫੜਿਆ, ਸਾਰਿਆਂ ਨੇ ਕੰਟਰੋਲ ਕੀਤਾ। ਤੇ ਉਸ ਤੋਂ ਬਾਅਦ ਫਿਰ ਇਹ ਭਾਈ ਸਾਹਿਬ ਜਿਹੜਾ ਇੱਥੋਂ ਦਾ, ਜਿਹਦਾ ਰੋਜ਼ ਦਾ ਇਹੀ ਕੰਮ ਆ, ਇਹਨੇ ਥੋੜ੍ਹੇ ਆਪਣੇ ਕਰਤੱਵ ਜਿਹੜੇ ਉਹ ਦਿਖਾਏ ਤੇ ਇੰਟਰਟੇਨਮੈਂਟ ਕੀਤਾ ਸਾਰਿਆਂ ਦਾ। ਕਾਫੀ ਵਧੀਆ ਇੱਕ ਨਜ਼ਾਰਾ ਇੱਥੋਂ ਦਾ, ਤਿੰਨ ਚਾਰ ਘੰਟੇ ਤੁਹਾਨੂੰ ਕਾਫੀ ਇੰਜੋਏ ਕਰਾਉਂਦੇ ਆ ਕਰੂਜ਼ ਦੇ ਵਿੱਚ। ਤੇ ਇਹ ਸਾਰੀਆਂ ਐਕਟੀਵਿਟੀਆਂ ਤੋਂ ਬਾਅਦ ਥੱਲੇ ਜਾ ਕੇ ਫਿਰ ਤੁਸੀਂ ਆਪਣੇ ਜਿਹੜਾ ਡਾਂਸ ਵਗੈਰਾ ਕੁਛ ਵੀ ਆ, ਆਪਣੇ ਪੰਜਾਬੀ ਗਾਣੇ, ਹਿੰਦੀ ਗਾਣੇ, ਕੋਈ ਵੀ ਗਾਣੇ ਦੀ ਫਰਮਾਇਸ਼ ਕਰਕੇ ਤੁਸੀਂ ਇੱਥੇ ਜਿਹੜਾ ਡਾਂਸ ਜਿਹੜਾ ਉਹ ਇੰਜੋਇਮੈਂਟ ਜਿਹੜੀ ਪੂਰੀ ਕਰੂਜ਼ ਦੇ ਵਿੱਚ ਜਿਹੜਾ ਉਹ ਕਰ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਸੋ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਵਧੀਆ ਰਿਹਾ ਐਕਸਪੀਰੀਅੰਸ, ਔਰ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਜਦੋਂ ਵੀ ਤੁਸੀਂ Dubai ਆਓ ਤੇ ਆਪਣੇ ਪੈਕੇਜ ਦੇ ਵਿੱਚ ਇਹ Marina ਕਰੂਜ਼ ਡਿਨਰ ਜਿਹੜਾ ਜ਼ਰੂਰ ਜਿਹੜਾ ਐਡ ਕਰਾਇਓ, ਬਹੁਤ ਵਧੀਆ ਆ। ਤੇ ਰੋਟੀ ਵਗੈਰਾ ਚਲੋ ਠੀਕ ਠਾਕ ਹੀ ਆ, ਬਟ ਇੰਜੋਇਮੈਂਟ ਪੂਰਾ ਵਧੀਆ ਸੀਗਾ ਅੱਜ ਦਾ। ਸੋ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਸਵੇਰ ਦੇ ਵਲੌਗ ਦੇ ਵਿੱਚ। ਤੇ ਸਵੇਰ ਦਾ ਵਲੌਗ ਆਪਣਾ ਰਹੇਗਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਜਬਲ ਅਲੀ। ਮਿਲਦੇ ਹਾਂ ਜੀ ਸਵੇਰ ਦੇ ਵਲੌਗ ਦੇ ਵਿੱਚ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।